ਸਰ, ਮੈਂ ਸੁਣਿਆ ਤੁਸੀਂ ਪੂਰਾ ਸਟੋਰ ਖਾਲੀ ਕਰਨ ਜਾ ਰਹੇ ਹੋ ਜੀ।
ਹਾਂਜੀ ਹਾਂ ਮੈਡਮ, ਇਹ ਆਪਾਂ ਸ਼ੋਰੂਮ ਦੀ ਰੈਨੋਵੇਸ਼ਨ ਕਰਕੇ ਤੁਹਾਨੂੰ ਇਦਾਂ ਦੇ ਰੇਟ ਦੇ ਦੇਣੇ ਆ ਜਿਹੜੇ ਰੇਟ ਸੁਣ ਕੇ ਤੁਸੀਂ ਪੂਰੇ ਹਿੱਲ ਜਾਓਗੇ।
ਸਰ, ਕੋਈ ਸੇਲ ਤਾਂ ਨਹੀਂ ਹੈਗੀ ਇਹ?
ਨਹੀਂ ਨਹੀਂ ਮੈਡਮ, ਇਹ ਕੋਈ ਸੇਲ ਨਹੀਂ ਹੈਗੀ। ਜੇ ਸੇਲ ਹੁੰਦੀ ਤਾਂ ਇਹ ਸੂਟ ਅਸੀਂ ਤੁਹਾਨੂੰ ਦੇਣਾ ਸੀ ਚਾਰ ਸੌ ਸਾਢੇ ਚਾਰ ਸੌ ਰੁਪਏ ਦਾ, ਪਰ ਹੁਣ ਅਸੀਂ ਨਾ ਇਹ ਨਵਾਂ ਸ਼ੋਰੂਮ ਬਣਾਉਣ ਕਰਕੇ ਇਹ ਸੂਟ ਦੇ ਰਹੇ ਹਾਂ ਸਿਰਫ ਦੋ ਸੌ ਰੁਪਏ ਦਾ। ਇਹਦੇ ਵਿੱਚ ਤੁਹਾਨੂੰ ਰੰਗ ਡਿਜ਼ਾਈਨ ਬਹੁਤ ਮਿਲ ਜਾਣਗੇ। ਕੇ ਟੈਕਸ ਦਾ ਇਹ ਸੂਟ ਤੁਹਾਨੂੰ ਦੇਣਾ ਆਪਾਂ ਸਿਰਫ ਤੇ ਸਿਰਫ ਤਿੰਨ ਸੌ ਰੁਪਏ। ਇਹਦੇ ਵਿੱਚ ਹੀ ਆ ਡਿਜੀਟਲ ਪ੍ਰਿੰਟ ਆ ਜਾਣਗੇ ਜੀ, ਸਾਰੇ ਪ੍ਰਿੰਟ ਤਿੰਨ ਸੌ ਰੁਪਏ ਦੇ ਵਿੱਚ ਦੇ ਦੇਣੇ। ਪਿਓਰ ਕੋਟਨ ਦਾ ਸੂਟ ਹੈ ਜੀ, ਪਿਓਰ ਕੋਟਨ ਦਾ ਢਾਈ ਗਜ ਦਾ ਦੁਪੱਟਾ ਜੀ। ਇਹ ਸੂਟ ਦੇਣਾ ਆਪਾਂ ਤੁਹਾਨੂੰ ਸਿਰਫ ਸਾਢੇ ਤਿੰਨ ਸੌ ਰੁਪਏ ਦਾ।
ਹਾਂਜੀ।
ਮਾਲ ਮਿੱਟੀ ਹੋਣ ਨਾਲੋਂ ਲੋਕਾਂ ਦੇ ਫਾਇਦੇ ਕੀਤੇ ਚੰਗੇ। ਕੁੜਤਾ ਪਜਾਮਾ ਜੀ ਲੀਜੀ ਵੀਜੀ ਦਾ, ਜੋ ਕਿ ਢਾਈ ਸੌ ਰੁਪਏ ਦਾ ਕੁੜਤਾ ਪਜਾਮਾ ਬਾਜ਼ਾਰ ਦੇ ਵਿੱਚ ਵਿਕਦਾ ਪਿਆ, ਅਸੀਂ ਵੀ ਵੇਚਿਆ ਹੋਇਆ, ਪਰ ਅਸੀਂ ਦੇ ਰਹੇ ਹਾਂ ਹੁਣ ਡੇਢ ਸੌ ਰੁਪਏ ਦਾ। ਨੌ ਸੌ ਰੁਪਏ ਦੇ ਛੇ ਕੁੜਤੇ ਪਜਾਮੇ ਦੇਊਂਗਾ ਜੀ। ਇਹਦੇ ਵਿੱਚ ਕਲਰਫੁੱਲ ਵੀ ਹੈ ਤੇ ਵਾਈਟ ਵੀ ਹੈ। ਇਹ ਵੀ ਕਲੀਅਰ ਕਰਨਾ ਜੀ, ਇਹ ਵੀ ਲਿਮਟਿਡ ਸਟਾਕ ਹੈ, ਜਿਹੜਾ ਲੈ ਗਿਆ ਸੋ ਲੈ ਗਿਆ ਤੇ ਰਹਿ ਗਿਆ ਸੋ ਰਹਿ ਗਿਆ। ਇਹ ਦੇਣਾ ਆਪਾਂ ਤੁਹਾਨੂੰ ਸਿਰਫ ਤੇ ਸਿਰਫ ਪੰਜ ਸੌ ਰੁਪਏ ਦਾ ਪੇਅਰ, ਵੈਲੀਆਂ ਵੀ ਪੰਜ ਸੌ ਰੁਪਏ ਦੇ ਵਿੱਚ। ਇਹ ਆਈਟਮਾਂ ਨੇ ਜੀ, ਜੋ ਕਿ ਸਿੰਗਲ ਸਿੰਗਲ ਸੂਟ ਹੋਣਗੇ, ਕਿਸੇ 'ਚ ਦੋ ਸੂਟ ਵੀ ਹੈਗੇ। ਇਹ ਸਿਰਫ ਆਪਾਂ ਤੁਹਾਨੂੰ ਦੋ ਸੌ ਰੁਪਏ ਦੇ ਵਿੱਚ ਦੇ ਦੇਣੇ ਆ ਜੀ।
ਆਹ ਸਾਰੇ ਸੂਟ ਦੋ ਸੌ ਰੁਪਏ 'ਚ।
ਇਹ ਦੇਖੋ ਜੀ ਪਲਾਜੋ, ਜੋ ਕਿ ਡੇਢ ਸੌ ਦੋ ਸੌ ਰੁਪਏ ਦਾ ਸੇਲ ਹੋ ਰਿਹਾ ਬਾਜ਼ਾਰਾਂ ਦੇ ਵਿੱਚ, ਤੇ ਆਪਾਂ ਦੇਣਾ ਤੁਹਾਨੂੰ ਸਿਰਫ ਤੇ ਸਿਰਫ ਬਿਸਕੁਟਾਂ ਦੀ ਡੱਬੀ ਦੇ ਰੇਟ ਦੇ ਬਰਾਬਰ ਪੰਜਾਹ ਰੁਪਏ ਦਾ।
ਹਾਂਜੀ।
ਅਸੀਂ ਵੀ ਕੱਲ ਤੱਕ ਇਹਨੂੰ ਤਿੰਨ ਸੌ ਰੁਪਏ ਦਾ ਵੇਚਿਆ ਡਬਲ ਬੈੱਡ ਦਾ ਕੰਫਰਟਰ।
ਠੀਕ ਹੈ।
ਅੱਜ ਕਿੰਨੇ ਦਾ?
ਕਿੰਨੇ ਦਾ?
ਕਲੀਅਰ ਕਰਨਾ ਹੈ, ਸਟਾਕ ਆਹੀ ਆ, ਗਿਣ ਲਓ ਗਿਣਵੇਂ ਪੀਸ ਨੇ।
ਹਾਂਜੀ।
ਸਿਰਫ ਢਾਈ ਸੌ ਰੁਪਏ ਦਾ ਆਲ ਓਵਰ ਸੂਟ ਹੈ ਤੇ ਨਾਲ ਕਾਟਨ ਦਾ ਦੁਪੱਟਾ ਜੀ ਇਹਦੇ। ਇਹ ਸੂਟ ਦੇ ਦੇਣਾ ਆਪਾਂ ਤੁਹਾਨੂੰ ਚਾਰ ਸੌ ਰੁਪਏ ਦਾ ਸਿਰਫ ਜੀ।
ਠੀਕ ਹੈ।
ਪੰਜ ਮੀਟਰ ਦਾ ਸੂਟ ਹੋਏਗਾ, ਢਾਈ ਗਜ ਦਾ ਮਲ ਕਾਟਨ ਦਾ ਦੁਪੱਟਾ ਹੋਏਗਾ ਜੀ। ਆਪਾਂ ਇਹ ਸਾਰਾ ਕਲੀਅਰ ਕਰਕੇ ਨਵੇਂ ਸ਼ੋਰੂਮ ਦੇ ਵਿੱਚ ਨਵਾਂ ਮਾਲ ਭਰਨਾ ਜੀ। ਲੋਅਰ ਸੂਟ ਹੈ ਜੀ, ਇਹ ਆਪਾਂ ਦੇਣਾ ਤੁਹਾਨੂੰ ਸਿਰਫ ਤੇ ਸਿਰਫ ਦੋ ਸੌ ਰੁਪਏ ਦਾ ਜੀ।
ਪੂਰਾ ਸੂਟ।
ਸਿੰਗਲ ਸਿੰਗਲ ਸੂਟ ਆ, ਢੇਰ ਵੱਜਿਆ ਹੋਇਆ। ਤੁਸੀਂ ਇਹ ਸੂਟ ਦੇਖੋ, ਵਰਕ ਦੇਖੋ ਤੇ ਸਟੱਫ ਦੇਖੋ ਤੇ ਨਾਲ ਦੁਪੱਟਾ, ਸਿਰਫ ਤਿੰਨ ਸੌ ਰੁਪਏ ਦਾ ਮੈਡਮ।
ਤਿੰਨ ਸੌ ਰੁਪਏ ਦਾ ਦੁਪੱਟਾ।
ਵਿੱਚੇ ਸੂਟ ਤਿੰਨ ਸੌ ਰੁਪਏ ਦਾ। ਬੀ ਆਰ ਦਾ ਮਾਲ ਹੈ ਜੀ, ਬਹੁਤ ਹੀ ਸੌਫਟ, ਸਾਢੇ ਤਿੰਨ ਸੌ ਚਾਰ ਸੌ ਰੁਪਏ ਦਾ ਵਿੱਚ ਵਿਕਿਆ ਹੋਇਆ ਕੁੜਤਾ ਪਜਾਮਾ। ਹੁਣ ਕਿੰਨੇ ਦੇਣਾ? ਢਾਈ ਸੌ ਰੁਪਏ ਦਾ ਪੰਜ ਮੀਟਰ ਜੀ,
ਢਾਈ ਸੌ ਰੁਪਏ ਦਾ ਪੰਜ ਮੀਟਰ ਪੂਰਾ ਨਾਪ ਕੇ।
ਮੀਟਰ ਨਾਲ ਨਾਪ ਕੇ ਜੀ। ਅੱਜ ਕੱਲ ਨਾ ਇਸ ਟਾਈਮ ਬਿਲਕੁਲ ਟ੍ਰੈਂਡਿੰਗ ਦੇ ਵਿੱਚ ਆਈਟਮ ਆ ਪਿਓਰ ਬਰਬਰੀ। ਗਲੇ ਦੇ ਉੱਤੇ ਵਰਕ, ਬਾਟਮ ਦੇ ਉੱਤੇ ਵਰਕ, ਦੁਪੱਟੇ ਦੇ ਉੱਤੇ ਵਰਕ, ਤੇ ਇਸ ਤਰ੍ਹਾਂ ਦੇ ਤੁਹਾਨੂੰ ਬਹੁਤ ਹੀ ਆਈਟਮਾਂ ਦੇਵਾਂਗੇ। ਇਹ ਵੀ ਆਪਾਂ ਬਾਜ਼ਾਰ ਨਾਲੋਂ ਅੱਧੇ ਤੋਂ ਵੀ ਅੱਧੇ ਰੇਟਾਂ ਦੇ ਵਿੱਚ ਦੇ ਦੇਵਾਂਗੇ ਜੀ। ਸਭ ਤੋਂ ਸਸਤਾ ਕੌਣ? Bhopal fashion house. ਇਹ ਕ੍ਰੌਪ ਸੂਟ ਦੇਖੋ ਜੀ, ਕਾਰਗੋ ਦੇ ਲੋਅਰ ਨਾਲ ਹੈ ਜੀ। ਇਹ ਆਪਾਂ ਦੇਣਾ ਤੁਹਾਨੂੰ ਸਿਰਫ ਤੇ ਸਿਰਫ ਤਿੰਨ ਸੌ ਰੁਪਏ ਦਾ।
ਸਰ, ਮੇਰੀ ਗੱਲ ਸੁਣੋ, ਤਿੰਨ ਸੌ ਰੁਪਏ ਦਾ ਇਹਦਾ ਇਹਦਾ ਕੱਲਾ ਲੋਅਰ ਨਹੀਂ ਆਂਦਾ ਤੇ ਤੁਸੀਂ ਟੀ-ਸ਼ਰਟ ਵੀ ਦੇਈ ਜਾਂਦੇ।
ਆਪ ਆਪਾਂ ਟੀ-ਸ਼ਰਟ ਵੀ ਨਾਲ ਦੇਣੀ ਹੈ ਜੀ ਤਿੰਨ ਸੌ ਦੇ ਵਿੱਚ ਕਲੀਅਰ ਕਰਨ ਵਾਸਤੇ। ਰਾਬ ਮਿਲ ਦਾ ਮਾਲ ਹੈ ਜੀ, ਮਲ ਕਾਟਨ ਦੇ ਦੁਪੱਟੇ ਨਾਲ ਆਲ ਓਵਰ ਸੂਟ ਹੈ ਜੀ। ਇਹ ਦੇਣਾ ਆਪਾਂ ਤੁਹਾਨੂੰ ਸਿਰਫ ਤੇ ਸਿਰਫ ਸਾਢੇ ਚਾਰ ਸੌ ਰੁਪਏ ਦਾ। ਮਾਲ ਮਿੱਟੀ ਹੋਣ ਨਾਲੋਂ ਲੋਕਾਂ ਦੇ ਫਾਇਦੇ ਕੀਤੇ ਚੰਗੇ ਹੈ ਜੀ। ਲੋਅਰ ਪਲੱਸ ਟੀ-ਸ਼ਰਟ, ਇਹ ਦੇਣਾ ਆਪਾਂ ਤੁਹਾਨੂੰ ਚਾਰ ਟੀ-ਸ਼ਰਟਾਂ, ਚਾਰ ਲੋਅਰਾਂ ਸਿਰਫ ਇੱਕ ਹਜ਼ਾਰ ਰੁਪਏ ਦੀਆਂ।
ਹਾਂਜੀ। ਹਜ਼ਾਰ ਰੁਪਏ 'ਚ ਅੱਠ ਚੀਜ਼ਾਂ ਦੇ ਦੇਣੀਆਂ।
ਪੈਂਟ ਸ਼ਰਟ ਹੈ ਜੀ, ਇਹ ਦੇਣੀ ਆਪਾਂ ਤੁਹਾਨੂੰ ਛੇ ਸੌ ਰੁਪਏ ਦੀ ਇੱਕ ਤੇ ਬਾਰਾਂ ਸੌ ਰੁਪਏ ਦੀਆਂ ਦੋ। ਪਰੰਪਰਾ ਬੇਸ ਹੈ ਜੀ।